ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਚਾਰ। ਮੈਂ ਜਦੋਂ ਕਾਲਜ ਵਿੱਚ ਪੈਰ ਧਰਿਆ, ਉੱਥੋਂ ਦਾ ਨਜ਼ਾਰਾ ਵੇਖ ਕੇ ਮੇਰੇ ਮਨ ਵਿੱਚ ਆਉਂਦਾ ਹੈ, ਵਾਹ ਜੀ ਵਾਹ, ਮੌਜਾਂ ਹੀ ਬੜੀਆਂ। ਜੀ ਕਰਦਾ ਹੈ ਤਾਂ ਜਾਓ ਕਲਾਸ 'ਚ, ਨਹੀਂ ਤਾਂ ਲੁੱਟੋ ਨਜ਼ਾਰੇ ਕੰਟੀਨ 'ਚ। ਊਂ ਬੱਸ 'ਚ ਵੀ ਮੁੰਡੂ ਜਿਹੇ ਡਰਾਈਵਰ ਤੇ ਕੰਡਕਟਰ ਨੇ ਆਸ਼ਕੀ ਦੇ ਗੀਤ ਹੀ ਲਾਏ ਹੁੰਦੇ, ਜਿਨ੍ਹਾਂ ਨੂੰ ਸੁਣ ਕੇ ਲੱਗਦਾ ਜਿਵੇਂ ਆਸ਼ਕੀ ਤੋਂ ਬਿਨਾਂ ਦੁਨੀਆ 'ਚ ਹੋਰ ਕੁਝ ਹੈ ਹੀ ਨਹੀਂ। ਅੱਗੋਂ ਆਪਾਂ ਵੀ ਨਵਾਂ ਨਵਾਂ ਪੈਰ ਧਰਿਆ ਜਵਾਨੀ 'ਚ, ਆਪਾਂ ਨੂੰ ਵੀ ਸਾਰਾ ਦਿਨ ਉਹਨਾਂ ਗੀਤਾਂ ਦੀ ਲੋਰ ਜਿਹੀ ਚੜ੍ਹੀ ਰਹਿੰਦੀ। ਉਦੋਂ ਰਣਜੀਤ ਮਣੀ ਬਹੁਤ ਚੱਲਦਾ ਸੀ, ਜਿੱਥੇ ਦੇਖੋ ਉਹਦੇ ਗਾਣੇ। ਇੱਕ ਗਾਣਾ ਤਾਂ ਉਹਦਾ ਜਣੇ ਖਣੇ ਦੇ ਮੂੰਹ ਚੜ੍ਹਿਆ ਹੋਇਆ ਸੀ ਉਦੋਂ ਕਾਲਜਾਂ ਦੇ ਮੁੰਡਿਆਂ ਦੇ, ਕਦੇ ਗੁੱਸੇ ਕਦੇ ਰਾਜ਼ੀ, ਕਦੇ ਤੁਸੀਂ ਕਦੇ ਭਾਜੀ, ਉਹਦੇ ਨੈਣਾਂ ਦੇ ਤੀਰ, ਦਿਲ ਚੱਲਦਾ ਰਹੇ, ਰੱਬ ਕਰੇ ਸਿਲਸਿਲਾ ਚੱਲਦਾ ਰਹੇ। ਗੀਤ ਸੁਣਦਿਆਂ ਸਾਰ ਸਰੀਰ ਤਰੰਗਾਂ ਜਿਹੀਆਂ ਫੜਨ ਲੱਗਦਾ ਤੇ ਅੱਖ ਹਰ ਕੁੜੀ ਵਿੱਚ ਆਪਣੀ ਸੋਹਣੀ ਨੂੰ ਭਾਲਦੀ ਤੇ ਦਿਲ ਮਹੀਵਾਲ ਬਣਨ ਨੂੰ ਉਤਾਵਲਾ ਹੁੰਦਾ। ਹਰ ਸੋਹਣੀ ਕੁੜੀ ਨੂੰ ਵੇਖ ਦਿਲ ਉੱਡੂ ਉੱਡੂ ਕਰਨ ਲੱਗਦਾ। ਮੁੜ ਮੁੜ ਅੱਖਾਂ ਉਹਨੂੰ ਵੇਖਣਾ ਲੋਚਦੀਆਂ, ਉਹਦੇ ਨਾਲ ਗੱਲਾਂ ਕਰਨ ਨੂੰ ਮਨ ਅੰਦਰ ਇੱਕ ਖਿੱਚ ਜਿਹੀ ਪੈਂਦੀ, ਰੋਮ ਰੋਮ ਚੋਂ ਚਿਣਗਾਂ ਜਿਹੀਆਂ ਉੱਠਦੀਆਂ ਤੇ ਇੱਕ ਸਰੂਰ ਜਿਹਾ ਚੜ੍ਹਿਆ ਰਹਿੰਦਾ। ਇੱਕ ਦਿਨ ਗਾਣਾ ਲੱਗਿਆ ਹੋਇਆ ਸੀ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਗੀਤ ਸੁਣ ਮਨੋ ਮਨੀ ਆਪਣੇ ਆਪ ਨੂੰ ਰਾਂਝਾ ਕਹਾਉਣ ਦੇ ਅਹਿਸਾਸ ਨੇ ਆਣ ਘੇਰਿਆ। ਲੱਗਿਆ ਜਿਵੇਂ ਮੇਰੇ ਲੇਖੇ ਲੱਗੂ ਆ ਗੀਤ ਤਾਂ। ਮੇਰੀ ਹੀਰ ਗਾਊ ਕਦੇ ਮੇਰੇ ਲਈ, ਫਿਰ ਸੋਚਦਾ ਮੇਰੀ ਹੀਰ ਕਿਹੋ ਜਿਹੀ ਹੋਊ, ਕਿੱਥੇ ਹੋਊ। ਜਦੋਂ ਉਹ ਮੈਨੂੰ ਮਿਲੀ, ਮੈਂ ਉਹਨੂੰ ਕਦੇ ਆਪਣੇ ਕੋਲੋਂ ਵੱਖ ਨਹੀਂ ਹੋਣ ਦੇਣਾ। ਕੀ ਉਹ ਵੀ ਮੈਨੂੰ ਇੰਝ ਹੀ ਪਿਆਰ ਕਰੂ? ਮੈਂ ਪਿਆਰ ਨਾਲ ਉਹਦੇ ਰੇਸ਼ਮੀ ਵਾਲਾਂ ਨੂੰ ਆਪਣੀਆਂ ਉਂਗਲਾਂ ਨਾਲ ਸਹਿਲਾਇਆ ਕਰਾਂਗਾ। ਜਦੋਂ ਉਹਨੂੰ ਜੀ ਭਰ ਕੇ ਵੇਖਿਆ ਕਰਾਂਗਾ, ਉਹ ਅੱਖਾਂ ਨੀਵੀਆਂ ਪਾਉਂਦੀ ਹੋਈ ਆਪਣਾ ਚੰਨ ਵਰਗਾ ਮੁੱਖ ਆਪਣੇ ਕੂਲੇ ਕੂਲੇ ਹੱਥਾਂ ਨਾਲ ਢੱਕ ਲਿਆ ਕਰੂ। ਸੰਗ ਨਾਲ ਲਾਲੀ ਫੜਦੀਆਂ ਉਹਦੀਆਂ ਗੱਲ੍ਹਾਂ ਚੋਂ ਨਿਕਲਦੇ ਸੇਕ ਨੂੰ ਮੈਂ ਆਪਣੀ ਰੂਹ 'ਚ ਉਤਰਦਾ ਮਹਿਸੂਸ ਕਰਦਾ ਹੋਇਆ ਉਹਨੂੰ ਆਪਣੀਆਂ ਬਾਹਾਂ 'ਚ ਭਰ ਆਪਣੀ ਬੁੱਕਲ ਵਿੱਚ ਭਰ ਲਿਆ ਕਰਨਾ। ਹੋਰ ਪਤਾ ਨਹੀਂ ਅਜਿਹਾ ਕੀ ਕੀ ਸੋਚਦਾ ਹੋਇਆ ਮੈਂ ਕਾਲਜ ਪੁੱਜਦਾ। ਉਦੋਂ ਹੋਰ ਕੋਈ ਸੁੱਝਦਾ ਹੀ ਨਹੀਂ ਸੀ। ਨਾਲੇ ਉਂਝ ਵੀ ਗਾਣੇ ਐਦਾਂ ਦੇ ਆਉਂਦੇ। ਇੱਕ ਦਿਨ ਖਿਝਿਆ ਹੋਇਆ ਬਜ਼ੁਰਗ ਡਰਾਈਵਰ ਨੂੰ ਆਖਣ ਲੱਗਿਆ, ਇਹਨਾਂ ਗੀਤਾਂ ਦੇ ਬੋਲ ਸੁਣ ਕੇ ਤਾਂ ਇੰਜ ਲੱਗਦਾ ਜਿੱਦਾਂ ਕਾਲਜਾਂ 'ਚ ਪੜ੍ਹਾਈ ਜ਼ਿੰਦਗੀਆਂ ਨੂੰ ਜਿਉਣ ਦੀ ਸੇਧ ਲਈ ਨਹੀਂ, ਬਲਕਿ ਆਸ਼ਕੀ ਕਰਨ ਦੀ ਦਿੱਤੀ ਜਾਂਦੀ ਹੈ। ਕਿੰਨੇ ਲੋਕਾਂ ਦੀਆਂ ਨਜ਼ਰਾਂ ਵਿੱਚ ਕਾਲਜਾਂ ਨੂੰ ਆਸ਼ਕੀ ਦੇ ਅੱਡੇ ਬਣਾ ਕੇ ਰੱਖ ਦਿੱਤਾ ਹੈ ਇਹਨਾਂ ਲੋਕਾਂ ਦੀ ਭੈੜੀ ਮਾਨਸਿਕਤਾ ਨੇ। ਕਿੰਨੀਆਂ ਧੀਆਂ ਦੇ ਮਾਪੇ ਇਹੋ ਜਿਹੇ ਗੀਤ ਸੁਣ ਕੇ ਕਾਲਜ ਦੇ ਨਾਂ ਤੋਂ ਡਰਦੇ ਹੋਣੇ ਆ। ਧੀਆਂ ਦੀ ਹਿੰਮਤ ਜਵਾਬ ਦੇ ਜਾਂਦੀ ਹੋਣੀ ਹੈ ਕਾਲਜ 'ਚ ਪੜ੍ਹਨ ਦੀ ਗੱਲ ਕਰਨ ਦੀ। ਨਾ ਕੋਈ ਸਰਕਾਰ ਨੋਟਿਸ ਲੈਂਦੀ ਹੈ ਅਜਿਹੇ ਗੀਤਾਂ ਦਾ ਤੇ ਨਾ ਕੋਈ ਹੋਰ ਸਮਾਜਿਕ ਸੰਸਥਾ ਮੁੱਦਾ ਚੁੱਕਦੀ ਹੈ। ਸਭ ਨੂੰ ਆਪੋ ਆਪਣੀ ਪਈ ਹੋਈ ਹੈ। ਬੇਗਾਨੀ ਅੱਗ 'ਚ ਕਿਹੜਾ ਹੱਥ ਫੂਕੇ। ਇਹਨਾਂ ਸਭ ਨੇ ਆਪਣੇ ਫਰਜ਼ਾਂ ਤੋਂ ਮੁੱਖ ਮੋੜਿਆ ਹੋਇਆ ਹੈ। ਡਰਾਈਵਰ ਤਾਂ ਬਜ਼ੁਰਗ ਦੀ ਗੱਲ ਸੁਣ ਮੂੰਹ ਕੁੱਟ ਕੇ ਬੈਠਾ ਰਿਹਾ, ਪਰ ਕੰਡਕਟਰ ਮੱਥਾ ਤਿਉੜੀਆਂ ਨਾਲ ਭਰ ਕੇ ਕਹਿਣ ਲੱਗਿਆ, ਬਾਬਾ ਸਾਨੂੰ ਕਾਹਨੂੰ ਸਵੇਰੇ ਸਵੇਰੇ ਲੈਕਚਰ ਝਾੜਨ ਲੱਗਿਆ। ਕੰਡਕਟਰ ਦੀ ਗੱਲ ਸੁਣ ਬਾਬਾ ਬੁੜਬੁੜ ਕਰਦਾ ਚੁੱਪ ਕਰਕੇ ਬੈਠ ਗਿਆ। ਕਾਲਜ ਪੈਰ ਧਰਦਿਆਂ ਹੀ ਦੋ ਚਾਰ ਹੋਰ ਮੇਰੇ ਵਰਗੇ ਟੱਕਰ ਗਏ। ਕਹਿੰਦੇ ਯੁੱਗ ਨੂੰ ਯੁੱਗ ਮਿਲ ਗਿਆ, ਉਹੀ ਗੱਲ ਹੋਈ। ਉੱਥੇ ਦੇਖਿਆ ਵੱਡਿਆਂ ਘਰਾਂ ਦੇ ਕਾਕਿਆਂ ਦੇ ਚੋਜ ਵੀ ਵੱਖਰੇ, ਨਾ ਕੋਈ ਭੈ ਨਾ ਸੰਗ ਲਿਹਾਜ਼। ਕੋਲ ਨੂੰ ਆ ਕੇ ਮੋਟਰਸਾਈਕਲਾਂ ਦੇ ਡਰਾਵਣੇ ਹਾਰਨ ਵਜਾ ਕੇ ਕੋਲੋਂ ਇੰਜ ਲੱਗਦੇ ਜਿਵੇਂ ਪੁੱਛ ਰਹੇ ਹੋਣ, ਕਿੱਧਰ ਨੂੰ ਮੂੰਹ ਚੁੱਕਿਆ। ਉਹਨਾਂ ਨੂੰ ਵੇਖ ਕੇ ਮੈਂ ਝੂਰਦਾ ਤੇ ਸੋਚਾਂ ਦੇ ਸਮੁੰਦਰ ਵਿੱਚ ਤਰਨ ਲੱਗਦਾ। ਪੈਂਟ ਸ਼ਰਟ ਤਾਂ ਪਾ ਲਈ ਚੱਜ ਦੀ, ਪਟੇ ਵੀ ਵਾਹ ਲਏ, ਪਰ ਖਾਣੇ ਦਾ ਬੱਸਾਂ 'ਚ ਧੱਕੇ ਹੀ ਆ। ਇਹ ਉਮਰ ਵੀ ਇੰਨੀ ਖਤਰਨਾਕ ਹੁੰਦੀ, ਪਤਾ ਨਹੀਂ ਮਨ ਕਿੱਧਰ ਨੂੰ ਤੁਰਿਆ ਰਹਿੰਦਾ ਆਪੇ। ਹਰ ਵੇਲੇ ਇੰਜ ਲੱਗਦਾ ਕਿ ਮੈਥੋਂ ਵੱਧ ਸੋਹਣਾ, ਸੁਨੱਖਾ, ਸਮਝਦਾਰ ਕੋਈ ਹੋਰ ਹੋ ਹੀ ਨਹੀਂ ਸਕਦਾ। ਆਪਣੇ ਆਪ ਵਿੱਚ ਹੀਰੋ ਬਣੀ ਘੁੰਮਦੇ ਰਹਿਣਾ। ਮਨ ਦੇ ਇਹਨਾਂ ਵਲਵਲਿਆਂ ਨੇ ਇੱਕ ਦਿਨ ਪਿਓ ਪੁੱਤ ਆਹਮੋ ਸਾਹਮਣੇ ਲਿਆ ਖੜ੍ਹੇ ਕੀਤੇ। ਬਾਪੂ, ਮੈਥੋਂ ਨਹੀਂ ਬੱਸਾਂ 'ਚ ਧੱਕੇ ਖਾ ਹੁੰਦੇ। ਕੌਣ ਕਹਿੰਦਾ ਤੈਨੂੰ ਧੱਕੇ ਖਾਣ ਨੂੰ? ਚੁੱਕ ਆਪਣਾ ਸਾਈਕਲ, ਕਿੰਨੀ ਕੁ ਵਾਟ ਆ ਰੋਪੜ ਤੱਕ ਇੱਥੋਂ? ਅਸੀਂ ਵੀ ਹੁਣ ਤਾਈਂ ਸਾਈਕਲਾਂ 'ਤੇ ਜਾਂਦੇ ਰਹੇ। ਮੈਥੋਂ ਨਹੀਂ ਸਾਈਕਲ 'ਤੇ ਜਾ ਹੁੰਦਾ ਕਾਲਜ। ਹਵਾਈ ਜਹਾਜ਼ ਲੈ ਦਈਏ? ਕਿੰਨਾ ਕਿੰਨਾ ਚਿਰ ਬੱਸਾਂ ਉਡੀਕਣੀਆਂ ਪੈਂਦੀਆਂ। ਪਹਿਲਾਂ ਸਾਝਰੇ ਪੁਲ 'ਤੇ ਖੜ੍ਹ ਜਾਓ, ਮੂੰਹ ਚੁੱਕ ਚੁੱਕ ਕੇ ਵੇਖੀ ਜਾਓ ਚਮਕੌਰ ਵੱਲ ਨੂੰ, ਹੁਣ ਆਉਂਦੀ ਬੱਸ, ਹੁਣ ਆਉਂਦੀ, ਫਿਰ ਸਿਖਰ ਦੁਪਹਿਰੇ ਬੱਸ ਅੱਡੇ 'ਤੇ ਚੌਕੀ ਭਰੋ। ਚੌਕੀ ਭਰਨ ਦਾ ਚਾਅ ਤਾਂ ਪੁੱਤਰਾ ਤੈਨੂੰ ਆਪੇ ਚੜ੍ਹਿਆ, ਅਸੀਂ ਨਹੀਂ ਕਹਿੰਦੇ ਚੌਕੀ ਭਰਨ ਨੂੰ। ਬਾਪੂ ਭਰਿਆ ਪੀਤਾ ਬਾਹਰ ਖਿਸਕ ਗਿਆ ਤੇ ਮੈਂ ਆਪਣੀ ਮਾਂ ਸਾਹਮਣੇ ਲੱਗਿਆ ਆਪਣੇ ਦੁੱਖ ਫਰੋਲਣ। ਸੋਚਿਆ ਬੀਬੀ ਮੇਰਾ ਪੱਖ ਪੂਰਦੀ ਹੋਈ ਬਾਪੂ ਸਾਹਮਣੇ ਹਿੱਕ ਤਾਣ ਕੇ ਖੜ੍ਹ ਜਾਊ, ਪਰ ਬੀਬੀ ਤਾਂ ਬਾਪੂ ਤੋਂ ਵੀ ਸਿਰੇ ਨਿਕਲੀ। ਐਂ ਕਰ, ਜੇ ਨਹੀਂ ਹੁੰਦੀਆਂ ਨਾ ਪੜ੍ਹਾਈਆਂ ਰਹਿਣ ਦੇ, ਆਪਣੇ ਪਿਓ ਨਾਲ ਹੱਥ ਵਟਾ, ਦੁਕਾਨ 'ਤੇ ਜਾਇਆ ਕਰ, ਤੂੰ ਵੀ ਸਿੱਖ ਲੈ ਸਕੂਟਰ ਸਵਾਰਨੇ, ਕਮਾਈਆਂ ਕਰਕੇ ਵੇਖ, ਫੇਰ ਭਲਾ ਗੱਡੀ ਲੈ ਲਈਂ। ਊਂ ਵੀ ਜਿਹਦੀ ਪੜ੍ਹਨ ਦੀ ਨੀਤ ਹੋਵੇ ਨਾ, ਉਹ ਤਾਂ ਪੈਦਲ ਹੀ ਭੱਜਿਆ ਜਾਂਦਾ। ਉਹ ਤਾਂ ਨਾ ਬੱਸਾਂ ਦੇ ਰਾਹ ਵੇਖਦਾ ਤੇ ਨਾ ਮੋਟਰਸਾਈਕਲਾਂ ਲਈ ਬਹਾਨੇ ਭਾਲਦਾ। ਬੀਬੀ ਵੀ ਮੈਥੋਂ ਖਹਿੜਾ ਛੁਡਾ ਬਾਹਰ ਨੂੰ ਖਿਸਕ ਗਈ। ਰਹਿ ਗਿਆ ਮੈਂ ਇਕੱਲਾ। ਹੁਣ ਮੈਂ ਕਿਹੜਾ ਕੰਧਾਂ ਵੱਲ ਝਾਕਣਾ ਸੀ ਉੱਥੇ ਬਹਿ ਕੇ। ਮੈਂ ਵੀ ਤੁਰ ਪਿਆ ਉੱਠ ਕੇ ਗਲੀ ਨੂੰ। ਜਦੋਂ ਸ਼ਾਮ ਨੂੰ ਬਾਪੂ ਘਰ ਆਇਆ, ਉਦੋਂ ਤੱਕ ਮੇਰੇ ਮਨ ਨੂੰ ਵੀ ਥੋੜ੍ਹਾ ਬਹੁਤਾ ਟਿਕਾ ਜਿਹਾ ਹੋ ਗਿਆ। ਮੈਂ ਸੋਚਿਆ ਛੱਡ ਪਰਾਂ, ਕਿੱਥੇ ਮੰਨਣਾ ਇਹਨਾਂ ਦੋਵਾਂ ਨੇ, ਜਿੱਦਾਂ ਚੱਲਦਾ ਚੱਲੀ ਜਾਣ ਦੇ, ਹੋਰ ਵੀ ਤਾਂ ਜਾਂਦੇ ਹੀ ਆ ਬੱਸਾਂ 'ਚ, ਨਾਲੇ ਉਂਝ ਵੀ ਭਾਂਤ ਭਾਂਤ ਦੇ ਲੋਕਾਂ ਦੇ ਦਰਸ਼ਨ ਹੋ ਜਾਂਦੇ। ਮੇਰੇ ਨਾਲ ਤਾਂ ਉਹ ਗੱਲ ਹੋਈ, ਹੱਥ ਨਾ ਪਹੁੰਚੇ ਥੂਹ ਕੌੜੀ। ਬੱਸਾਂ ਦੀਆਂ ਸਵਾਰੀਆਂ ਦੇ ਚਿਹਰੇ ਮੇਰੀਆਂ ਅੱਖਾਂ ਮੂਹਰੇ ਘੁੰਮਣ ਲੱਗੇ। ਮੱਲੋ ਮੱਲੀ ਇੱਕ ਬਜ਼ੁਰਗ ਬਾਰੇ ਸੋਚ ਮੈਨੂੰ ਹਾਸਾ ਆ ਗਿਆ। ਸਾਡੀ ਬੱਸ ਵਿੱਚ ਇੱਕ ਬਜ਼ੁਰਗ ਮੈਥੋਂ ਪਹਿਲਾਂ ਸੀਟ ਮੱਲ ਕੇ ਬੈਠਾ ਹੁੰਦਾ। ਉਹਨੇ ਆਪਣੇ ਗੁੱਟ ਤੇ ਦੋ ਦੋ ਘੜੀਆਂ ਸਜਾਈਆਂ ਹੁੰਦੀਆਂ, ਘੜੀਆਂ ਵੀ ਮਹਿੰਗੀਆਂ। ਉਂਝ ਵੀ ਸਫੈਦ ਕੁੜਤਾ ਪਜਾਮਾ, ਉੱਪਰੋਂ ਸਿਰ ਤੇ ਫੱਬਦੀ ਪੱਗ ਤੇ ਪੈਰੀਂ ਪੰਜਾਬੀ ਜੁੱਤੀ ਵੇਖ ਲੱਗਦਾ ਕੋਈ ਤਕੜੀ ਸਾਮੀ ਹੈ। ਉਹਨੂੰ ਵੇਖ ਮੇਰੇ ਮਨ ਵਿੱਚ ਖਿਆਲ ਉਗਦੇ, ਇਹ ਰੋਜ਼-ਰੋਜ਼ ਕਿੱਥੇ ਜਾਂਦਾ ਹੋਊ?
ਬਾਬਾ ਕਰਦਾ ਕੀ ਹੋਣਾ? ਲੱਗਦਾ ਸੋਹਣਾ ਪੈਸਾ ਜੋੜਿਆ ਹੋਇਆ ਬਾਬੇ ਨੇ। ਇੱਕ ਦਿਨ ਬੱਸ ਲੇਟ ਆਈ। ਮੈਨੂੰ ਭਰੀ ਬੱਸ ਵਿੱਚ ਬਾਬੇ ਦੀ ਸੀਟ ਕੋਲ ਪੈਰ ਰੱਖਣ ਦੀ ਮਸਾਂ ਹੀ ਥੋੜ੍ਹੀ ਜਿਹੀ ਥਾਂ ਮਿਲੀ। ਮੈਂ ਆਪਣੀ ਘੜੀ ਵਿੱਚ ਸਮਾਂ ਵੇਖਿਆ, ਪਰ ਮੇਰੀ ਘੜੀ ਖੜ੍ਹੀ ਸੀ। ਸੈੱਲ ਖਤਮ ਹੋ ਗਏ ਸਨ। ਮੈਂ ਤੁਰਨ ਲੱਗਿਆ ਹਾਂ, ਕਾਹਲੀ 'ਚ ਵੇਖੀ ਨਹੀਂ ਸੀ ਘੜੀ ਕਿ ਖੜ੍ਹੀ ਏ। ਘੜੀ ਤੇ ਦੋ ਵੱਜ ਕੇ ਕੁਝ ਮਿੰਟ ਹੋਏ ਸਨ। ਪੱਕਾ ਰਾਤ ਦੀ ਹੀ ਬੰਦ ਸੀ। ਮੈਂ ਬਾਬੇ ਤੋਂ ਟਾਈਮ ਪੁੱਛ ਬੈਠਿਆ। ਬਾਬਾ ਤਾਂ ਮੇਰੇ ਤੇ ਉਂਝ ਹੀ ਔਖਾ ਹੋਈ ਜਾਵੇ, ਜਿੱਦਾਂ ਪਤਾ ਨਹੀਂ ਮੈਂ ਬਾਬੇ ਤੋਂ ਉਹਦਾ ਇੱਕ ਗੁਰਦਾ ਮੰਗ ਲਿਆ ਹੋਵੇ। ਬਾਬਾ ਇੱਕੋ ਸਾਹ, ਤੂੰ ਟਾਈਮ ਤੋਂ ਕੀ ਲੈਣਾ? ਤੂੰ ਕਿਹੜਾ ਦਫ਼ਤਰ ਚੱਲਿਆ ਵੀ ਲੇਟ ਹੋ ਜੂੰ, ਕਾਲਜ ਚੱਲਿਆ, ਉੱਥੇ ਕਿਹੜਾ ਕੋਈ ਪੁੱਛਣ ਗਿੱਛਣ ਵਾਲਾ ਤੇਰੇ ਵਰਗਿਆਂ ਨੂੰ? ਮੈਨੂੰ ਪਤਾ ਉੱਥੇ ਕਿਹੜੀਆਂ ਪੜ੍ਹਾਈਆਂ ਕਰਨ ਜਾਂਦੇ ਆ ਤੇਰੇ ਵਰਗੇ। ਸਾਰਾ ਦਿਨ ਘੁੰਮ ਫਿਰ ਕੇ ਘਰ ਆ ਵੜਦੇ ਆ। ਮਾਂ ਪਿਓ ਦੇ ਹੱਥਾਂ ਵੱਲ ਵੇਖ ਲਿਆ ਕਰੋ, ਕਿਵੇਂ ਉਹਨਾਂ ਨੂੰ ਆਪਣੇ ਹੱਥਾਂ ਤੇ ਪਏ ਅਟਣ ਨਹੀਂ ਤੁਹਾਡੇ ਭੁੱਖੇ ਢਿੱਡ ਦਿਖਦੇ। ਉਹ ਬਾਬਾ ਮੈਂ ਟਾਈਮ ਹੀ ਪੁੱਛਿਆ, ਤੂੰ ਤਾਂ ਉਂਝ ਹੀ ਮਗਰ ਪੈ ਗਿਆ, ਕੋਈ ਗੱਲ ਨਾ ਕੋਈ ਬਾਤ, ਘਰ ਲੜ ਕੇ ਲੱਗਦਾ, ਬੇਬੇ ਨਾਲ ਖੜਕ ਪਈ ਸਾਜਰੇ ਸਾਜਰੇ। ਬਾਬੇ ਨੇ ਵੱਡੀ ਸਾਰੀ ਗਾਲ ਪਰੋਸਣ ਲੱਗਿਆਂ ਦੇਰ ਨਾ ਲਾਈ, ਪਰ ਮੈਨੂੰ ਭੋਰਾ ਗੁੱਸਾ ਨਹੀਂ ਆਇਆ। ਗਾਲ ਸੁਣ ਕੇ ਵੀ ਮੈਨੂੰ ਹਾਸਾ ਆ ਗਿਆ। ਮੈਂ ਹੱਸਦਿਆਂ ਹੱਸਦਿਆਂ ਆਖ ਸੁਣਾਇਆ, ਬਾਬਾ ਤੂੰ ਦੋ ਦੋ ਘੜੀਆਂ ਲਾਈ ਫਿਰਦਾ, ਦੇਖੀਂ ਕਿਧਰੇ ਕੋਈ ਤੈਨੂੰ ਕਿਡਨੈਪ ਨਾ ਕਰਕੇ ਲੈ ਜੇ, ਘਰ ਦੇ ਵਿਚਾਰੇ ਭਾਲਦੇ ਫਿਰਨਗੇ। ਮੇਰੀਆਂ ਦੋ ਚਾਰ ਸੁਣ ਬਾਬਾ ਲੀੜਿਆਂ ਤੋਂ ਬਾਹਰ ਹੋ ਗਿਆ। ਹੋਰ ਸਵਾਰੀਆਂ ਕਦੇ ਮੈਨੂੰ ਚੁੱਪ ਕਰਾਉਣ, ਕਦੇ ਬਾਬੇ ਨੂੰ ਉਹਦੀ ਉਮਰ ਦਾ ਵਾਸਤਾ ਦੇਣ। ਕਾਕਾ ਤੂੰ ਕਾਹਨੂੰ ਛੇੜਦਾ ਬਜ਼ੁਰਗਾਂ ਨੂੰ? ਚੱਲ ਬਾਬਾ ਹੁਣ ਤੂੰ ਹੀ ਚੁੱਪ ਕਰ ਜਾ, ਇਹਦੀ ਤਾਂ ਨਿਆਣੀ ਉਮਰ ਹੈ, ਇਹ ਉਂਝ ਹੀ ਕਮਲ ਘੁੱਟੀ ਜਾਂਦਾ ਹੈ, ਇਹਨਾਂ ਨੂੰ ਕੀ ਪਤਾ ਕਮਾਈਆਂ ਕਿੰਜ ਹੁੰਦੀਆਂ। ਬਾਬਾ ਬੱਸ 'ਚ ਬੈਠੀਆਂ ਧੀਆਂ ਭੈਣਾਂ ਦੀ ਉਹ ਸ਼ਰਮ ਕਰ ਲੈ ਮਾੜੀ ਮੋਟੀ, ਕਾਹਨੂੰ ਗੰਦ ਬਕੀ ਜਾਂਦਾ ਤੂੰ ਮੁੰਡਿਆ, ਪਿੱਛੇ ਲੰਘ ਜਾ, ਬੜੇ ਛੋਟੇ ਨਾਲ ਗੱਲ ਕਰਨੀ ਸਿੱਖ ਲੈ। ਐਨੇ ਨੂੰ ਕੰਡਕਟਰ ਮੇਰੇ ਮੋਢੇ ਨੂੰ ਹੱਥ ਪਾ ਮੈਨੂੰ ਪਿੱਛੇ ਖਿੱਚ ਲੈ ਗਿਆ। ਯਾਰ ਕਾਹਨੂੰ ਸਵੇਰੇ ਸਵੇਰੇ ਛਿੰਗੜੀ ਛੇੜ ਕੇ ਬਹਿ ਗਿਆ, ਹੁਣ ਬਾਬੇ ਨੇ ਕਿੰਨੇ ਦਿਨ ਤੇਰਾ ਖਹਿੜਾ ਨਹੀਂ ਛੱਡਣਾ। ਉਹ ਯਾਰ ਮੈਨੂੰ ਕੀ ਪਤਾ ਸੀ ਬਾਬੇ ਨਾਲ ਪੇਚਾ ਪੈਣ ਲੱਗਿਆ, ਮੇਰੀ ਘੜੀ ਜਵਾਬ ਦੇਗੀ ਸਾਝਰੇ ਤੇ ਮਾੜੀ ਕਿਸਮਤ ਮੇਰੀ, ਮੈਂ ਬਾਬੇ ਤੋਂ ਟਾਈਮ ਪੁੱਛ ਬੈਠਿਆ। ਊਂ ਵੀ ਜੇ ਬਾਬੇ ਨੇ ਟਾਈਮ ਨਹੀਂ ਦੱਸਣਾ ਤਾਂ ਦੋ ਦੋ ਘੜੀਆਂ ਕਾਹਨੂੰ ਲਟਕਾਈ ਫਿਰਦਾ ਬਾਹਾਂ 'ਚ? ਉਹ ਤੂੰ ਕੀ ਲੈਣਾ, ਚਾਹੇ ਚਾਰ ਚਾਰ ਲਟਕਾਵੇ, ਉਹਦੀ ਮਰਜ਼ੀ। ਕੰਡਕਟਰ ਅੱਖਾਂ ਨਾਲ ਗੁੱਝਾ ਇਸ਼ਾਰਾ ਕਰਕੇ ਹੱਸਿਆ। ਮੈਂ ਕੰਡਕਟਰ ਦੇ ਮੂੰਹ ਤੇ ਨਿਗਾਹ ਟਿਕਾਈ ਹੋਈ ਸੀ ਤੇ ਮੇਰੇ ਮਨ ਵਿੱਚ ਉੱਠਦੇ ਪ੍ਰਸ਼ਨ ਮੈਨੂੰ ਤੰਗ ਕਰਨ ਲੱਗੇ। ਇਸ ਤੋਂ ਪਹਿਲਾਂ ਕਿ ਮੈਂ ਕੁਝ ਅੱਗੇ ਕਹਿੰਦਾ ਜਾਂ ਪੁੱਛਦਾ, ਕੰਡਕਟਰ ਟੀਚਰ ਜੀ ਨਾਲ ਮੇਰੇ ਕੰਨ ਕੋਲ ਨੂੰ ਮੂੰਹ ਕਰਕੇ ਆਖਣ ਲੱਗਿਆ, ਓ ਯਾਰ ਬਾਬੇ ਨੂੰ ਕਿਹੜਾ ਟਾਈਮ ਦੇਖਣਾ ਆਉਂਦਾ, ਜਿਹੜੀਆਂ ਘੜੀਆਂ ਲਾਈ ਫਿਰਦਾ ਇਹਦੇ ਮੁੰਡਿਆਂ ਨੇ ਭੇਜੀਆਂ, ਇੱਕ ਮੁੰਡਾ ਦੁਬਈ ਹੈ, ਇੱਕ ਮਸਕਟ, ਅਗਲਾ ਘੜੀਆਂ ਆਪਣੀ ਟੌਰ ਨੂੰ ਲਾਈ ਫਿਰਦਾ ਤੇਰੇ ਮੇਰੇ ਵਰਗਿਆਂ ਨੂੰ ਦਿਖਾਉਣ ਲਈ। ਟਾਈਮ ਦੇਖਣਾ ਨਹੀਂ ਆਉਂਦਾ। ਸੁਣ ਉਦੋਂ ਤਾਂ ਮੈਨੂੰ ਵੀ ਹਾਸਾ ਆ ਗਿਆ ਸੀ, ਪਰ ਹੁਣ ਸੋਚਦਾ ਕਿ ਟਾਈਮ ਭਾਵੇਂ ਵੇਖਣਾ ਨਹੀਂ ਸੀ ਆਉਂਦਾ ਉਸ ਬਜ਼ੁਰਗ ਨੂੰ, ਪਰ ਉਦੋਂ ਦੇ ਬੁੜਿਆਂ ਨੂੰ ਵਕਤ ਦੀ ਅੱਖ ਪਛਾਣਨੀ ਜ਼ਰੂਰ ਆਉਂਦੀ ਸੀ। ਮੇਰੇ ਇਸ ਜਨਮ ਤੇ ਜਦੋਂ ਪੁੱਤ ਮਨੀ ਨੇ ਮੈਨੂੰ ਸਮਾਰਟ ਵਾਚ ਦਿੱਤੀ, ਬੱਸ ਵਾਲਾ ਬਜ਼ੁਰਗ ਚੇਤਿਆਂ ਦੀ ਖਿੜਕੀ ਖੋਲ੍ਹ ਮੇਰੇ ਸਾਹਮਣੇ ਆ ਖੜਿਆ। ਉਹ ਮੈਨੂੰ ਸਮਾਰਟ ਵਾਚ ਦੇ ਫੰਕਸ਼ਨ ਸਮਝਾਉਂਦਾ, ਇਹ ਹਾਰਟ ਬੀਟ ਦੱਸਦੀ, ਬਲੂਟੁੱਥ ਨਾਲ ਅਟੈਚ ਕਰਕੇ ਭਾਵੇਂ ਫੋਨ ਦਾ ਕੰਮ ਲਓ, ਤੁਸੀਂ ਅੱਜ ਕਿੰਨੇ ਕਦਮ ਪੁੱਟੇ, ਇਸ ਵਿੱਚ ਗਿਣਤੀਆਂ ਮਿੰਤੀਆਂ ਵੀ ਦਰਜ ਹੁੰਦੀਆਂ ਰਹਿੰਦੀਆਂ।
ਪੁੱਤ ਮੈਂ ਕੀ ਕਰਨੀ, ਮੈਂ ਕਿਹੜਾ ਹੁਣ ਘਰੋਂ ਬਾਹਰ ਨਿਕਲਦਾ। ਦਿਲ ਤਾਂ ਬਥੇਰਾ ਕਰਦਾ ਪਹਿਲਾਂ ਵਾਂਗੂ ਘੁੰਮਾਂ ਫਿਰਾਂ, ਪਰ ਜਦ ਸਰੀਰ ਸਾਥ ਨਾ ਦੇਵੇ ਤਾਂ ਬੰਦਾ ਕੀ ਕਰੇ। ਮੈਂ ਆਪਣੀ ਉਮਰ ਨਾਲੋਂ ਕਿਤੇ ਬੁੱਢਾ ਜਾਪਦਾ। ਇੰਜ ਲੱਗਦਾ ਜਿਵੇਂ ਬੁਢਾਪੇ ਨੇ ਸਮੇਂ ਤੋਂ ਪਹਿਲਾਂ ਹੀ ਮੈਨੂੰ ਮੱਲ ਲਿਆ। ਇੱਕ ਆ ਚੰਦਰੀ ਬਿਮਾਰੀ ਪਤਾ ਨਹੀਂ ਕਿੱਥੋਂ ਮੈਨੂੰ ਆਣ ਚਿੰਬੜੀ। ਬਿਮਾਰੀ ਨੇ ਇੰਨਾ ਝੰਬਿਆ ਕਿ ਇੱਕ ਵਾਰ ਤਾਂ ਲੱਗਿਆ ਹੁਣ ਨਹੀਂ ਮੁੜਦਾ ਧਰਮਰਾਜ ਦੇ ਵਿਹੜਿਓਂ, ਛੇਤੀ ਕਰ। ਜਦੋਂ ਇੱਕਦਮ ਪੂਰਾ ਸਰੀਰ ਖੜ ਗਿਆ, ਪਹਿਲਾਂ ਤਾਂ ਡਾਕਟਰ ਗਿੱਲ ਦੇ ਲੈ ਕੇ ਚੁੱਕੇ। ਉੱਥੋਂ ਜਦ ਫਰਕ ਪੈਂਦਾ ਨਾ ਦਿਖਿਆ ਤਾਂ ਨਹਿਰ ਲਾਗੇ ਸਾਂਘੇ ਡਾਕਟਰ ਕੋਲ ਪੁੱਜੇ। ਉਹਨਾਂ ਮਿੰਟੋ ਮਿੰਟੀ ਸਰਿੰਜਾਂ ਵਿੱਚ ਲਹੂ ਭਰ ਰਿਪੋਰਟਾਂ ਸਾਡੇ ਮੂਹਰੇ ਰੱਖ ਦਿੱਤੀਆਂ ਤੇ ਪੀਜੀਆਈ ਰੈਫਰ ਕਰ ਦਿੱਤਾ। ਇੱਕ ਵਾਰ ਤਾਂ ਪੀਜੀਆਈ ਦਾ ਨਾਂ ਸੁਣ ਸਾਰਾ ਟੱਬਰ ਸਹਿਮ ਗਿਆ। ਚਲੋ ਰੱਬ ਭਲਾ ਕਰੇ। ਦਸੀਂ ਦਿਨੀਂ ਛੁੱਟੀ ਮਿਲੀ ਤੇ ਘਰ ਦਾ ਮੂੰਹ ਦੇਖਿਆ। ਡਾਕਟਰਾਂ ਨੇ ਬੋਚ ਲਏ ਰਹਿੰਦੇ ਖੁੰਦੇ ਸਾਹ ਤੇ ਭਰ ਦਿੱਤੇ ਪ੍ਰਾਣ। ਹੁਣ ਕਿਤੇ ਜਾ ਕੇ ਤੁਰਨ ਫਿਰਨ ਜੋਗਾ ਹੋਇਆ। ਹੁਣ ਵੀ ਕਈ ਵਾਰ ਕੰਧਾਂ ਫੜ ਫੜ ਕੇ ਤੁਰਦਾ। ਮਨੀ ਬਥੇਰਾ ਕਰਦਾ ਮੇਰਾ, ਪਰ ਮੇਰਾ ਮਨ ਹੈ ਕਿ ਮਨੀ 'ਚ ਭਿੱਜਦਾ ਹੀ ਨਹੀਂ। ਉਂਝ ਮੋਹ ਤਾਂ ਗਿੰਦੀ ਵੀ ਥੋੜਾ ਨਹੀਂ ਕਰਦਾ, ਪਰ ਕਈ ਵਾਰ ਜਦ ਆਪੋ ਆਪਣੇ ਵਿਚਾਰ ਅੜ ਜਾਂਦੇ ਸਾਡੇ ਮਨਾਂ 'ਚ ਤਾਂ ਕਈ ਕਈ ਦਿਨ ਇੰਨਾ ਕੁਝ ਰਿੱਝਦਾ ਪੱਕਦਾ ਰਹਿੰਦਾ ਅੰਦਰ ਹੀ ਕਾਲਜੇ ਦੀ ਭੱਠੀ 'ਚ। ਉਂਝ ਫਿਰ ਮੈਂ ਆਪਣੀ ਜਵਾਨੀ ਦਾ ਵੇਲਾ ਚੇਤਾ ਕਰਕੇ ਚੁੱਪ ਕਰ ਜਾਂਦਾ। ਸੋਚਦਾ ਇਹ ਵਕਫੇ ਪੀੜ੍ਹੀ ਦਰ ਪੀੜ੍ਹੀ ਪੈਂਦੇ ਹੀ ਹੁੰਦੇ ਆ, ਜਾਂ ਤਾਂ ਅਸੀਂ ਇਹਨਾਂ ਦੇ ਹਾਣ ਦੇ ਹੋ ਜਾਈਏ ਜਾਂ ਫਿਰ ਇਹਨਾਂ ਨੂੰ ਆਪਣੇ ਨਾਲ ਤੋਰ ਲਈਏ, ਤਾਂ ਹੀ ਸਭ ਢਕਿਆ ਰਹੂ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।